ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ। ਮਤਲਬ ਆਪਣਾ ਟੌਪਿਕ ਅੱਜ ਦਾ ਨਾ ਬੜਾ ਮਿਲਦਾ ਜੁਲਦਾ ਪਿਛਲੇ ਟੌਪਿਕ ਦੇ ਨਾਲ। ਜਿਵੇਂ ਕਿ ਆਪਾਂ ਪਿਛਲਾ ਟੌਪਿਕ ਬਣਾਇਆ ਸੀ ਨਾ, ਰਿਸ਼ਤੇ ਟੁੱਟਣ ਦਾ ਕਾਰਨ ਕੀ ਹੈ, ਸੇਮ ਥੋੜ੍ਹਾ ਜਿਹਾ ਮਤਲਬ ਇਹਦੇ ਨਾਲ ਮੈਚ ਹੀ ਹੋਣ ਦਿਆ ਇਹ ਵਾਲਾ ਟੌਪਿਕ ਵੀ। ਕਹਿੰਦੇ ਜਦੋਂ ਆਪਾਂ ਸਾਰ ਕਿਸੇ ਇਨਸਾਨ ਦਾ ਬਹੁਤ ਕੁਛ ਕਰਦੇ ਹਾਂ, ਮਤਲਬ ਉਹਦੇ ਲਈ ਸਭ ਕੁਛ ਕਰਦੇ ਹਾਂ, ਉਹਨਾਂ ਲਈ ਆਪਣਾ ਵਕਤ, ਆਪਣਾ ਸਮਾਂ, ਆਪਣਾ ਟੈਲੈਂਟ, ਆਪਣੀ ਹਰ ਚੀਜ਼ ਯੂਜ਼ ਕਰਦੇ ਹਾਂ, ਪਰ ਉਹ ਇਨਸਾਨ ਤੁਹਾਡੀ ਕਦਰ ਨਹੀਂ ਕਰਦਾ, ਹੈ ਨਾ? ਤਾਂ ਉਸ ਇਨ ਇਨਸਾਨ ਲਈ ਆਪਾਂ ਕੀ ਕਰ ਸਕਦੇ ਹਾਂ ਜਾਂ ਉਸ ਇਨਸਾਨ ਨੂੰ ਆਪਾਂ ਕੀ ਕਹਿ ਸਕਦੇ ਹਾਂ? ਸੋ ਅੱਜ ਦਾ ਟੌਪਿਕ ਇਸ ਤਰੀਕੇ ਦੇ ਰਿਲੇਟਡ ਹੈ। ਸੋ ਮੈਂ ਦੀਪ, ਤੁਹਾਨੂੰ ਮੇਰੇ ਵਿਚਾਰ ਕਿਵੇਂ ਦੇ ਲੱਗੇ ਨੇ? ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗਦੇ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣਿਓ, ਤੁਹਾਡੇ ਕੰਮ ਦੀਆਂ ਗੱਲਾਂ ਨੇ। ਕਈਆਂ ਨੂੰ ਗੁੱਸਾ ਲੱਗ ਸਕਦਾ, ਪਰ ਇਹ ਸੱਚਾਈ ਹੈ। ਸਭ ਤੋਂ ਪਹਿਲਾਂ ਨਾ ਇਹ ਨੋਟ ਚੀਜ਼ ਰੱਖੋ, ਅਗਰ ਤੁਸੀਂ ਕਿਸੇ ਰਿਸ਼ਤੇ ਲਈ ਬਹੁਤ ਕੁਛ ਕਰਨ ਦੇ ਹੋ, ਬਹੁਤ ਕੁਛ ਕਰਨ ਦੇ ਹੋ, ਆਪਣਾ ਟਾਈਮ ਵੀ ਉਹਨੂੰ ਦੇਣ ਦੇ ਹੋ, ਆਪਣਾ ਸੌ ਪਰਸੈਂਟ ਵੀ ਉਹਨੂੰ ਦੇਣ ਦੇ ਹੋ, ਆਪਣੇ ਵੱਲੋਂ ਤੁਸੀਂ ਉਹਦੇ ਲਈ ਸਹੀ ਸੋਚ ਰਹੇ ਹੋ, ਅਗਰ ਉਹ ਤੁਹਾਨੂੰ ਕੁਛ ਕਹਿਣ ਵੀ ਦਿਆ ਵਾ ਤਾਂ ਤੁਸੀਂ ਉਸ ਚੀਜ਼ ਨੂੰ ਜਰ ਰਹੇ ਹੋ, ਸਹਿਣ ਕਰ ਰਹੇ ਹੋ ਉਸ ਚੀਜ਼ ਨੂੰ ਕਿ ਮੇਰਾ ਇਹ ਰਿਸ਼ਤਾ ਬਚ ਜਾਵੇ, ਠੀਕ ਹੈ, ਪਰ ਉਹ ਇਨਸਾਨ ਫਿਰ ਵੀ ਤੁਹਾਡੇ ਲਈ ਕੁਛ ਨਹੀਂ ਸੋਚਦਾ, ਇਸ ਚੀਜ਼ ਦੀ ਕਦਰ ਨਹੀਂ ਕਰਦਾ। ਤੁਸੀਂ ਉਹਨੂੰ ਬਹੁਤ ਸਮਝਾ ਚੁੱਕੇ ਹੋ, ਬਹੁਤ ਕਹਿ ਚੁੱਕੇ ਹੋ ਕਿ ਮੇਰੇ ਲਈ ਤੂੰ ਬਹੁਤ ਖਾਸ ਹੈ, ਮੇਰੇ ਲਈ ਇਹ ਰਿਸ਼ਤਾ ਤੁਹਾਡਾ ਬਹੁਤ ਖਾਸ ਹੈ ਅਤੇ ਤੁਸੀਂ ਥੋੜ੍ਹੇ ਸਮਝਦਾਰੀ ਨਾਲ ਚੱਲੋ, ਪਰ ਉਹ ਅਗਰ ਇਨਸਾਨ ਤੁਹਾਡਾ ਮਤਲਬ ਤੁਹਾਡੀ ਚੀਜ਼ ਦਾ ਕੋਈ ਰਿਸਪੋਂਸ ਨਹੀਂ ਦੇ ਰਿਹਾ, ਤੁਹਾਡੀ ਕਦਰ ਨਹੀਂ ਕਰ ਰਿਹਾ, ਉਸ ਚੀਜ਼ ਨੂੰ ਨਹੀਂ ਸਮਝ ਰਿਹਾ, ਤਾਂ ਮੇਰੇ ਹਿਸਾਬ ਨਾਲ ਨਾ ਤੁਹਾਡੇ ਕੋਲ ਇੱਕੋ ਹੀ ਰਸਤਾ ਹੁੰਦਾ ਵਾ ਕਿ ਤੁਸੀਂ ਉਸ ਇਨਸਾਨ ਨੂੰ ਨਾ ਉਹਦੇ ਦੇ ਉੱਪਰ ਹੀ ਛੱਡ ਦਿਓ, ਕਿਉਂਕਿ ਤੁਸੀਂ ਇੱਕ ਦਾਇਰਾ ਬਣਾਓ। ਨੰਬਰ ਵਨ ਪੁਆਇੰਟ ਮੈਂ ਨੋਟ ਕੀਤਾ ਨਾ, ਤੁਸੀਂ ਇੱਕ ਦਾਇਰਾ ਬਣਾ ਲਓ, ਤੁਸੀਂ ਇੱਕ ਲੀਕ ਖਿੱਚ ਲਓ ਕਿ ਮੈਂ ਅੱਜ ਤੋਂ ਬਾਅਦ ਇਸ ਇਨਸਾਨ ਲਈ ਇਹ ਚੀਜ਼ ਨਹੀਂ ਕਰਨੀ, ਠੀਕ ਹੈ ਨਾ? ਖੁਸ਼ ਰਹੋਗੇ। ਅਗਰ ਤੁਸੀਂ ਇੱਕ ਦਾਇਰਾ ਨਹੀਂ ਬਣਾਓਗੇ ਤਾਂ ਤੁਸੀਂ ਆਪਣੇ ਆਪ ਨੂੰ ਦੁਖੀ ਕਰੋਗੇ, ਅਗਲੇ ਇਨਸਾਨ ਨੂੰ ਕੋਈ ਚੀਜ਼ ਦਾ ਫਰਕ ਨਹੀਂ ਪੈਣਾ। ਤੁਸੀਂ ਉਹਦੇ ਲਈ ਆਪਣੀ ਜਾਨ ਵੀ ਕੱਢ ਕੇ ਰੱਖ ਦੋਗੇ ਨਾ, ਉਹਨੂੰ ਨਹੀਂ ਫਰਕ ਪੈਣਾ। ਜੋ ਸਮਝਦਾ ਉਹਨੇ ਇੱਕ ਵਾਰ 'ਚ ਸਮਝ ਜਾਣਾ ਹੁੰਦਾ ਵਾ। ਵਾਰ-ਵਾਰ ਸਮਝਾਇਆ ਕੋਈ ਰਿਸ਼ਤੇ ਜ਼ਿਆਦਾ ਮਜ਼ਬੂਤ ਨਹੀਂ ਹੁੰਦੇ। ਚਲੋ ਫਿਰ ਵੀ ਆਪਣਾ ਫਰਜ਼ ਹੁੰਦਾ ਹੈ ਕਿ ਆਪਣਾ ਰਿਸ਼ਤਾ ਆਪਣਾ ਵਾ, ਆਪਾਂ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਰਹੀਏ। ਅਗਰ ਉਹ ਨਹੀਂ ਸਮਝਦਾ ਤਾਂ ਪਲੀਜ਼ ਆਪਣਾ ਇੱਕ ਦਾਇਰਾ ਬਣਾ ਲਓ। ਜਿਵੇਂ ਕਿ ਮੈਡਮ ਕਹਿੰਦੇ, ਉਹ ਮੈਮ ਕਹਿੰਦੇ ਹੁੰਦੇ ਨੇ ਨਾ, ਨੇਮ ਨਹੀਂ ਮੇਰੇ ਮਾਇੰਡ 'ਚ ਆ ਰਿਹਾ ਉਹਨਾਂ ਦਾ, ਉਹ ਮੈਮ ਕਹਿੰਦੇ ਹੁੰਦੇ ਨੇ ਕਿ ਮੇਰੀ ਨਾ ਇੱਕ ਮੇਰੀ ਨਾ ਇੱਕ ਹੈਬਿਟ ਏ ਕਿ ਮੈਂ ਬੰਦੇ ਨੂੰ ਨਾ ਚਾਰ ਵਾਰ, ਪੰਜ ਵਾਰ, ਸੱਤ ਵਾਰ ਮਾਫ ਕਰਦੀ ਹੁੰਦੀ ਕਿਸੇ ਰਿਸ਼ਤੇ ਦੇ ਵਿੱਚ। ਉਹ ਮੈਮ ਬਹੁਤ ਆਪਣੇ ਮਸ਼ਹੂਰ ਨੇ, ਉਹਨਾਂ ਦਾ ਨੇਮ ਮੇਰੇ ਮਾਇੰਡ 'ਚੋਂ ਨਿਕਲਿਆ ਹੋਇਆ। ਉਹ ਕਹਿੰਦੇ ਕਿ ਮੈਂ ਨਾ ਕਿਸੇ ਵੀ ਰਿਸ਼ਤੇ ਦੇ ਵਿੱਚ ਨਾ ਇਨਸਾਨ ਨੂੰ ਦੋ ਵਾਰ, ਤਿੰਨ ਵਾਰ, ਪੰਜ ਸੱਤ ਵਾਰ ਵੀ ਮਾਫ ਕਰਦੀ ਹੁੰਦੀ ਹਾਂ ਕਿ ਅਗਰ ਉਹਨੇ ਗਲਤੀਆਂ ਕੀਤੀਆਂ ਨੇ, ਅਗਰ ਮੈਨੂੰ ਮੰਦਾ ਚੰਗਾ ਬੋਲਿਆ, ਫਿਰ ਵੀ ਉਹਨੂੰ ਮਾਫ ਕਰਦੀ ਹੈ ਕਿ ਰਿਸ਼ਤਾ ਕਿਤੇ ਨਾ ਕਿਤੇ ਆਪਣਾ ਵਾ, ਹੈ ਨਾ। ਕਹਿੰਦੇ ਅਗਰ ਉਹ ਰਿਸ਼ਤੇ ਨੂੰ ਨਹੀਂ ਨਾ ਸਮਝਦਾ ਇਸ ਨੂੰ, ਫਿਰ ਵੀ ਕਹਿੰਦੇ ਮੈਂ ਇੱਕ ਦਾਇਰਾ ਬਣਾ ਲੈਂਦੀ ਹਾਂ, ਇੱਕ ਲੀਕ ਖਿੱਚ ਲੈਂਦੀ ਹਾਂ ਕਿ ਉਹ ਲੀਕ ਦੇ ਨਾ ਦੇ ਪਾਰ ਮੈਂ ਜਾਂਦੀ ਹਾਂ ਅਤੇ ਨਾ ਹੀ ਉਸ ਇਨਸਾਨ ਨੂੰ ਮੁੜ ਕੇ ਉਹ ਲੀਕ ਦੇ ਪਾਰ ਆਉਣ ਦਿੰਦੀ ਹਾਂ, ਕਿਉਂਕਿ ਕਿਉਂਕਿ ਉਹਨਾਂ ਨੇ ਬਹੁਤ ਮੌਕੇ ਦਿੱਤੇ ਹੁੰਦੇ ਨੇ ਆਪਣੇ ਉਸ ਇਨਸਾਨ ਨੂੰ ਕਿ ਉਹ ਚੀਜ਼ ਨੂੰ ਸਮਝ ਸਕੇ। ਅਗਰ ਉਹ ਨਹੀਂ ਸਮਝਦਾ ਤਾਂ ਬਾਅਦ ਵਿੱਚ ਇੱਕ ਦਾਇਰਾ ਖਿੱਚ ਲਓ ਕਿ ਨਾ ਹੁਣ ਮੈਂ ਇਹ ਇਸ ਲਾਈਨ ਤੋਂ ਅੱਗੇ ਜਾਣਾ ਉਹਨੂੰ ਮਨਾਉਣ ਲਈ ਅਤੇ ਨਾ ਹੀ ਉਹਨੂੰ ਇੱਧਰ ਆਉਣ ਦੇਣਾ ਵਾ। ਉਹ ਮੈਮ ਦੀ ਮੈਨੂੰ ਥਿੰਕਿੰਗ ਬਹੁਤ ਹੀ ਵਧੀਆ ਲੱਗੀ। ਸੋ ਸੈਕਿੰਡ ਪੁਆਇੰਟ ਹੈ ਆਪਣਾ, ਉਸਨੂੰ ਰੋਕਣਾ ਟੋਕਣਾ ਛੱਡ ਦਿਓ। ਅਗਰ ਉਹ ਤੁਹਾਡੀ ਗੱਲ ਨਹੀਂ ਨਾ ਸੁਣਨ ਦਿਆ, ਕੋਈ ਵੀ ਪਰਸਨ ਹੈ, ਤਾਂ ਤੁਸੀਂ ਉਹਦੇ ਮਾਮਲੇ 'ਚ ਇੰਟਰਫੇਸ ਕਰਨਾ ਛੱਡ ਦਿਓ। ਅਗਰ ਉਹ ਗਲਤ ਕਰਦਾ, ਉਹਨੂੰ ਕਰਨ ਦਿਓ। ਅਗਰ ਉਹ ਸਹੀ ਕਰਦਾ, ਉਹਨੂੰ ਤਾਂ ਵੀ ਕਰਨ ਦਿਓ। ਤੁਸੀਂ ਉਹਨੂੰ ਰੋਕਣਾ ਟੋਕਣਾ ਛੱਡੋ, ਤੁਸੀਂ ਆਪਣੀ ਇਨਵੋਲਵਮੈਂਟ ਨਾ ਕਰੋ, ਕਿਉਂਕਿ ਤੁਹਾਡੀ ਇਨਵੋਲਵਮੈਂਟ ਕਹਿੰਦਾ ਉਹਨੇ ਕੋਈ ਬਦਲ ਤੇ ਜਾਣਾ ਨਹੀਂ, ਉਹਨੇ ਡਿਸੀਜ਼ਨ ਉਹੀ ਲੈਣਾ ਜੋ ਉਹਨੂੰ ਸਹੀ ਲੱਗੇਗਾ। ਸਗੋਂ ਤੁਸੀਂ ਉਲਟਾ ਹੋਰ ਉਹਦੀ ਨਜ਼ਰਾਂ 'ਚ ਡਿੱਗ ਜਾਓਗੇ। ਸੋ ਇਸ ਲਈ ਆਪਣਾ ਟਾਈਮ ਖਰਾਬ ਨਾ ਕਰਿਆ ਕਰੋ। ਨੰਬਰ ਥ੍ਰੀ ਹੈਗਾ, ਉਸਦੇ ਫੈਸਲੇ ਵਿੱਚ ਵੀ ਦਖਲਅੰਦਾਜ਼ੀ ਛੱਡ ਦਿਓ। ਅਗਰ ਉਹ ਕੋਈ ਫੈਸਲਾ ਕਰਨ ਦਿਆ ਵਾ ਕਿ ਉਹਨੇ ਇਹ ਵਾਲੀ ਚੀਜ਼ ਕਰਨੀ ਹੈ, ਪਰ ਤੁਹਾਨੂੰ ਪਤਾ ਹੈ ਕਿ ਉਹ ਚੀਜ਼ ਉਹਦੇ ਲਈ ਸਹੀ ਨਹੀਂ ਹੈ, ਉਹਨੂੰ ਰੋਕਣਾ ਛੱਡ ਦਿਓ। ਕਿੰਨੀ ਕੁ ਵਾਰ ਸਮਝਾਉਂਗੇ, ਕਿੰਨੀ ਕੁ ਵਾਰੀ ਆਪਣੀ ਇਨਸਲਟ ਕਰਾਉਂਗੇ? ਉਸ ਨੂੰ ਇਨਸਾਨ ਨੂੰ ਉਸ ਜਗ੍ਹਾ 'ਤੇ ਹੀ ਛੱਡ ਦਿਓ। ਕਿਉਂਕਿ ਵੇਖੋ, ਮੈਂ ਮੰਨਦੀ ਹਾਂ ਕਿ ਰਿਸ਼ਤੇ ਛੱਡਣੇ ਬਹੁਤ ਔਖੇ ਨੇ, ਪਰ ਜਿਹੜਾ ਸਮਾਂ ਹੈ, ਉਹ ਵਕਤ ਇੱਕ ਹਰ ਚੀਜ਼ ਦੀ ਦਵਾਈ ਜੇ। ਜਦੋਂ ਟਾਈਮ ਆਉਣਾ, ਉਹਨੂੰ ਉਸ ਚੀਜ਼ਾਂ ਦਾ ਅਹਿਸਾਸ ਆਪਣੇ ਆਪ ਹੋ ਜਾਣਾ ਕਿ ਇਹ ਰਿਸ਼ਤਾ ਮੇਰੇ ਲਈ ਕੀ ਸੀ, ਕਿ ਅਗਰ ਮੈਨੂੰ ਕੋਈ ਰੋਕ ਟੋਕ ਰਿਹਾ ਸੀ, ਹੈ ਨਾ, ਵੀ ਆਪਾਂ ਨੂੰ ਅਗਰ ਕੋਈ ਰੋਕ ਟੋਕ ਰਿਹਾ ਸੀ ਤੇ ਉਹ ਕਿਉਂ ਰੋਕ ਰਿਹਾ ਸੀ। ਕਿਤੇ ਨਾ ਕਿਤੇ ਜਾ ਕੇ ਲਾਈਫ ਦੇ ਵਿੱਚ ਉਸ ਇਨਸਾਨ ਨੂੰ ਇਹ ਚੀਜ਼ ਦੀ ਜ਼ਰੂਰ ਮਤਲਬ ਯਾਦ ਜ਼ਰੂਰ ਰਹਿੰਦੀ ਹੈ। ਇਸ ਲਈ ਜਦੋਂ ਤੁਸੀਂ ਸਾਰਿਆਂ ਦਾ ਉਸ ਇਨਸਾਨ ਦਾ ਬਹੁਤ ਕਰਦੇ ਹੋ ਨਾ, ਅਗਰ ਤੁਹਾਡੀ ਉਹਦੀ ਕਦਰ ਨਹੀਂ ਕਰ ਰਿਹਾ, ਤਾਂ ਮੈਨੂੰ ਤਾਂ ਇਹੀ ਲੱਗਦਾ ਕਿ ਤੁਹਾਨੂੰ ਉਹਦੇ ਤੋਂ ਦੋ ਨਹੀਂ ਸੌ ਕਦਮ ਦੂਰ ਹੋ ਜਾਣਾ ਚਾਹੀਦਾ। ਜਦੋਂ ਤੁਸੀਂ ਦੂਰ ਹੋਵੋਗੇ, ਸ਼ਾਇਦ ਹੋ ਸਕਦਾ ਤੁਹਾਡੀ ਕਮੀ ਉਸ ਇਨਸਾਨ ਨੂੰ ਖਟਕ ਜੇ, ਹੋ ਵੀ ਸਕਦਾ। ਕਿਉਂਕਿ ਅੱਜ ਦੇ ਟਾਈਮ 'ਚ ਤੁਸੀਂ ਕਿਸੇ ਦਾ ਜਿੰਨਾ ਕਰ ਲਓਗੇ ਨਾ, ਭਾਈ ਕਦਰ ਕੋਈ ਨਹੀਂ ਪਾਉਂਦਾ। ਅਗਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ, ਤਾਂ ਜੇ ਤੁਸੀਂ ਕਿਸੇ ਦਾ ਕੁਛ ਕਰਦੇ ਹੋ, ਤਾਂ ਤੁਸੀਂ ਉਹਦੇ ਤੋਂ ਬਦਲੇ ਵਿੱਚ ਕੁਛ ਉਮੀਦ ਨਾ ਰੱਖੋ ਕਿ ਕੱਲ੍ਹ ਨੂੰ ਇਹ ਵੀ ਮੇਰੇ ਲਈ ਕੁਛ ਕਰੂਗਾ। ਨਹੀਂ ਜੀ, ਹਰ ਇਨਸਾਨ ਦੀ ਸੋਚ ਵੱਖਰੀ ਹੈ। ਹਰ ਕੋਈ ਇਨਸਾਨ ਤੁਹਾਡੇ ਵਾਂਗ ਨਹੀਂ ਸੋਚਦਾ, ਹਰ ਕੋਈ ਇਨਸਾਨ ਤੁਹਾਡੇ ਵਾਂਗ ਦਇਆਵਾਨ ਨਹੀਂ ਹੈ। ਹਰ ਇਨਸਾਨ ਦੀ ਸੋਚ ਤੁਹਾਡੇ ਮੁਤਾਬਕ ਨਹੀਂ ਚੱਲ ਸਕਦੀ। ਉਹਦਾ ਆਪਣਾ ਵੱਖਰਾ ਨਜ਼ਰੀਆ ਹੈ, ਵੱਖਰੀ ਸੋਚ ਹੈ, ਉਹਨੇ ਆਪਣੇ ਹਿਸਾਬ ਨਾਲ ਚੱਲਣਾ। ਸੋ ਤੁਸੀਂ ਉਹਨੂੰ ਛੱਡ ਦਿਓ, ਨਾ ਉਹਦੇ ਕੰਮਾਂ 'ਚ ਦਖਲਅੰਦਾਜ਼ੀ ਕਰਿਆ ਕਰੋ। ਇਹੀ ਟਾਈਮ ਤੁਸੀਂ ਆਪਣੇ ਕਿਸੇ ਹੁਨਰ 'ਤੇ ਦੇ ਦਿਓ, ਕਿਉਂਕਿ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਆਪਾਂ ਕਿਸੇ ਦੇ ਟਾਈਮ ਦੇ ਵਿੱਚ ਉਦੋਂ ਦਖਲਅੰਦਾਜ਼ੀ ਕਰਦੇ ਜਦੋਂ ਆਪਣੇ ਕੋਲ ਟਾਈਮ ਫ੍ਰੀ ਹੁੰਦਾ। ਤੁਸੀਂ ਆਪਣੇ ਟਾਈਮ ਨੂੰ ਬਿਜ਼ੀ ਕਰੋ, ਆਪਣੇ ਕੰਮ ਨੂੰ ਵਰਕ ਦਿਓ, ਕੋਈ ਵਰਕ ਕਰੋ, ਕੋਈ ਕੰਮ ਕਰੋ ਜਿਹਦੇ 'ਚ ਤੁਸੀਂ ਬਿਜ਼ੀ ਰਹਿ ਸਕੋ, ਤੁਹਾਡਾ ਇੱਧਰ ਧਿਆਨ ਹੀ ਨਾ ਜਾਵੇ। ਠੀਕ ਹੈ? ਰਿਸ਼ਤਿਆਂ ਨੂੰ ਭੁਲਾਉਣਾ ਸੌਖਾ ਤਾਂ ਨਹੀਂ, ਪਰ ਇੱਕ ਕੋਸ਼ਿਸ਼ ਤਾਂ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਰਿਸ਼ਤੇ ਹਮੇਸ਼ਾ ਉਹੀ ਹੁੰਦੇ ਨੇ ਜੋ ਆਪਾਂ ਨੂੰ ਸੁੱਖ ਦੇਣ। ਜੋ ਆਪਾਂ ਨੂੰ ਦੁੱਖ ਹੀ ਦੇਂਦੇ ਨੇ, ਜੋ ਆਪਾਂ ਨੂੰ ਰਵਾਉਣ ਡਏ ਨੇ, ਉਹ ਰਿਸ਼ਤੇ ਆਪਾਂ ਨੂੰ, ਮੈਨੂੰ ਤਾਂ ਨਹੀਂ ਲੱਗਦਾ ਉਹ ਕਿਸੇ ਰਿਸ਼ਤੇ ਦੇ ਵਿੱਚ ਮਾਇਨੇ 'ਚ ਆਉਂਦੇ ਨੇ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਸਾਥ ਦਿਓ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਕਮੀ ਪੇਸ਼ੀ ਹੋਏ ਤਾਂ ਮਾਫ ਕਰ ਦਿਓ। ਅਗਰ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।